ਮਲਕੀਤ ਕੌਰ ਕਲਕੱਤਾ, ਉਹਨਾਂ ਦੇ ਜਿਹੜੇ ਪੁੱਤਰ ਆਗੇ, ਉਹਨਾਂ ਦੀ ਤਕਰੀਬਨ ਇਹ ਤੋਂ ਇੱਕ ਘੰਟਾ ਪਹਿਲਾਂ ਸਵਾ ਚਾਰ ਵਜੇ ਦੇ ਕਰੀਬ ਬੱਸ ਸਟੈਂਡ ਸ਼ਹਿਣਾ ਤੇ ਉਹ ਕੋ ਪ੍ਰਾਪਰਟੀ ਡੀਲਰ ਦੇ ਦੁਕਾਨ ਤੇ ਬੈਠਾ ਗੱਲਾਂ ਕਰ ਰਿਹਾ ਸੀ। ਕੁਝ ਅਣਪਛਾਤੇ ਵਿਅਕਤੀਆਂ ਨੇ ਉਹਦੇ ਗੋਲੀ ਮਾਰ ਕੇ ਜਿਹੜੇ ਉਹ ਮੌਕੇ ਤੇ ਫਰਾਰ ਹੋ ਗਏ। ਮਤਲਬ ਕਿ ਹਜੇ ਪੁਲਿਸ ਦੇ ਕਬਜ਼ੇ ਦਾ ਸ਼ਟਰ ਲੱਗਿਆ ਹੋਇਆ, ਗੋਲੀ ਉਹਦੇ ਗਲਾ ਮੇ ਗਲ ਵਿੱਚ ਦੀ ਬਲੱਡ ਆ ਜਿਹੜਾ ਬਹੁਤ ਜ਼ਿਆਦਾ ਨਿਕਲ ਰਿਹਾ ਸੀ, ਉਹਦੀ ਗੋਲੀ ਵੱਜਣ ਨਾਲ ਤੁਰੰਤ ਹੀ ਮੌਤ ਹੋ ਗਈ। ਦੱਸਿਆ ਜਾ ਰਿਹਾ ਕਿ ਜਿਹੜਾ ਹਮਲਾਵਰ ਸੀਗਾ ਉਹ ਗੱਡੀ 'ਚੋਂ ਉਤਰ ਕੇ ਪ੍ਰਾਪਰਟੀ ਡੀਲਰ ਦੀ ਦੁਕਾਨ ਦੇ ਵਿੱਚ ਵੜਿਆ ਸੀਗਾ, ਉੱਥੇ ਉਹਨੇ ਉਹਦੇ ਫਾਇਰ ਕਰਕੇ ਗੋਲੀ ਮਾਰ ਕੇ ਉਹਦੀ ਧੌਣ ਦੇ ਵਿੱਚ ਤਾਂ ਤੁਰੰਤ ਮੌਕੇ ਤੇ ਆਪਣੀ ਗੱਡੀ ਲਿਜਾ ਕੇ ਫਰਾਰ ਹੋਣ ਵਿੱਚ ਸਫਲ ਹੋ ਗਿਆ ਉਹ।
ਵੱਧ ਰਹੇ ਆ ਸਿਆਸਤਾਂ, ਪਤਾ ਨਹੀਂ ਸਰਕਾਰ ਕੀ ਕਰ ਰਹੀ, ਅੱਖਾਂ ਮੀਚੀ ਬੈਠੀ ਆ। ਨੌਜਵਾਨਾਂ ਦੇ ਜ਼ਿਆਦਾ ਤੌਰ ਤੇ ਕਤਲ ਹੁੰਦੇ ਆ। ਦੇਖੋ, ਪਿੱਛੇ ਜੇ ਸਿੱਧੂ ਮੂਸੇ ਵਾਲਾ ਮਾਰਿਆ, ਉਦੋਂ ਉਹਨੂੰ ਨਹੀਂ ਕੋਈ ਉਹਨਾਂ ਦੇ ਪਰਿਵਾਰ ਨੂੰ ਇਨਸਾਫ ਮਿਲਿਆ।
ਸੜਕ ਤੇ ਬੈਠਾ, ਜਿੰਨਾ ਟਾਈਮ ਸਾਡੇ ਕਲਕੱਤੇ ਦੇ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ, ਓਨਾ ਟਾਈਮ ਅਸੀਂ ਸੜਕ ਤੇ ਇਸੇ ਤਰ੍ਹਾਂ ਹੀ ਜਾਮ ਰੱਖਾਂਗੇ।
ਦੇ ਵਿੱਚ ਵਾਪਰੀ ਹੈ। ਸਰਦਾਰ ਸੁਖਵਿੰਦਰ ਸਿੰਘ ਕਲਕੱਤਾ, ਜਿਹੜੇ ਤੁਹਾਨੂੰ ਸਾਰੇ ਹੀ ਪੱਤਰਕਾਰ ਭਾਈਚਾਰੇ ਚੰਗੀ ਤਰ੍ਹਾਂ ਜਾਣਦੇ ਆ ਕਿ ਉਹ ਪੰਜਾਬ ਸਰਕਾਰ ਦੇ ਖਿਲਾਫ ਹਮੇਸ਼ਾ ਗਰੀਬਾਂ ਤੇ ਮਜ਼ਲੂਮਾਂ ਦੀ ਜਿਹੜੀ ਆਵਾਜ਼ ਆ ਉਹ ਚੱਕਦੇ ਸੀਗੇ ਤੇ
ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਸਾਬਕਾ ਸਰਪੰਚ ਬੀਬੀ ਮਲਕੀਤ ਕੌਰ ਕਲਕੱਤਾ ਦੇ ਜਿਹੜੇ ਸਾਬਕਾ ਸਰਪੰਚ ਸੀਗੇ ਮਲਕੀਤ ਕੌਰ ਕਲਕੱਤਾ, ਉਹਨਾਂ ਦੇ ਜਿਹੜੇ ਪੁੱਤਰ ਆਗੇ, ਉਹਨਾਂ ਦੀ ਤਕਰੀਬਨ ਇਹ ਤੋਂ ਇੱਕ ਘੰਟਾ ਪਹਿਲਾਂ ਸਵਾ ਚਾਰ ਵਜੇ ਦੇ ਕਰੀਬ ਬੱਸ ਸਟੈਂਡ ਸ਼ਹਿਣਾ ਤੇ ਉਹ ਕੋ ਪ੍ਰਾਪਰਟੀ ਡੀਲਰ ਦੇ ਦੁਕਾਨ ਤੇ ਬੈਠਾ ਗੱਲਾਂ ਕਰ ਰਿਹਾ ਸੀ। ਕੁਝ ਅਣਪਛਾਤੇ ਵਿਅਕਤੀਆਂ ਨੇ ਉਹਦੇ ਗੋਲੀ ਮਾਰ ਕੇ ਜਿਹੜੇ ਉਹ ਮੌਕੇ ਤੇ ਫਰਾਰ ਹੋ ਗਏ। ਸੁਖਬਿੰਦਰ ਸਿੰਘ ਕਲਕੱਤਾ ਦੀ ਜਿਹੜੀ ਮੌਕੇ ਤੇ ਜਿਹੜੀ ਉਹ ਮੌਤ ਹੋ ਗਈ। ਅੱਜ ਸਾਡਾ ਸਮੁੱਚਾ ਪਿੰਡ, ਸਮੁੱਚਾ ਪਰਿਵਾਰ ਉਹਨਾਂ ਨੂੰ ਇਨਸਾਫ ਦਿਵਾਉਣ ਲਈ ਇੱਥੇ ਮੇਨ ਬੱਸ ਸਟੈਂਡ ਸ਼ਹਿਣਾ ਤੇ ਖੜਾ ਹੈਗਾ ਜੀ।
ਕਿੰਨੀਆਂ ਕੁ ਗੋਲੀਆਂ ਲੱਗੀਆਂ ਬਾਈ ਕਲਕੱਤਾ ਦੇ?
ਗੋਲੀ ਉਹਦੇ ਮਤਲਬ ਕਿ ਹਜੇ ਪੁਲਿਸ ਦੇ ਕਬਜ਼ੇ ਦਾ ਸ਼ਟਰ ਲੱਗਿਆ ਹੋਇਆ, ਗੋਲੀ ਉਹਦੇ ਗਲਾ ਮੇ ਗਲ ਵਿੱਚ ਦੀ ਬਲੱਡ ਆ ਜਿਹੜਾ ਬਹੁਤ ਜ਼ਿਆਦਾ ਨਿਕਲ ਰਿਹਾ ਸੀ, ਉਹਦੀ ਗੋਲੀ ਵੱਜਣ ਨਾਲ ਤੁਰੰਤ ਹੀ ਮੌਤ ਹੋ ਗਈ। ਦੱਸਿਆ ਜਾ ਰਿਹਾ ਕਿ ਜਿਹੜਾ ਹਮਲਾਵਰ ਸੀਗਾ ਉਹ ਗੱਡੀ 'ਚੋਂ ਉਤਰ ਕੇ ਪ੍ਰਾਪਰਟੀ ਡੀਲਰ ਦੀ ਦੁਕਾਨ ਦੇ ਵਿੱਚ ਵੜਿਆ ਸੀਗਾ, ਉੱਥੇ ਉਹਨੇ ਉਹਦੇ ਫਾਇਰ ਕਰਕੇ ਗੋਲੀ ਮਾਰ ਕੇ ਉਹਦੀ ਧੌਣ ਦੇ ਵਿੱਚ ਤਾਂ ਤੁਰੰਤ ਮੌਕੇ ਤੇ ਆਪਣੀ ਗੱਡੀ ਲਿਜਾ ਕੇ ਫਰਾਰ ਹੋਣ ਵਿੱਚ ਸਫਲ ਹੋ ਗਿਆ ਉਹ।
ਕੁਝ ਕੁ ਸਮੇਂ ਦੀ ਦੂਰੀ ਤੇ ਇੱਥੇ ਅਹ, ਜਿਹੜਾ ਥਾਣਾ ਵੀ ਆ, ਕਿੰਨੇ ਸਮੇਂ ਤੇ ਪੁਲਿਸ ਪਹੁੰਚੀ?
ਥਾਣਾ ਸਿਰਫ ਦੋ ਸੌ ਗਜ ਦੀ ਦੂਰੀ ਤੇ ਹੀ ਹੈਗਾ ਜੀ। ਪੁਲਿਸ ਪ੍ਰਸ਼ਾਸਨ ਤੋਂ ਕਾਫੀ ਟਾਈਮ ਬਾਅਦ ਆਇਆਗਾ, ਜਦੋਂ ਕਿ ਹੁਣ ਸਾਡੇ ਅਸ਼ੋਕ ਕੁਮਾਰ ਸ਼ਰਮਾ ਜੀ ਵੀ, ਡੀਐਸਪੀ ਤਪਾ ਵੀ, ਉਹਨਾਂ ਦੀ ਅਗਵਾਈ ਵਿੱਚ ਪੁਲਿਸ ਪਾਰਟੀਆਂ ਆਈਆਂ ਵੀ। ਪਰੰਤੂ ਸਾਡਾ ਜਿੰਨਾ ਪਿੰਡ ਦਾ ਸਾਰਾ ਨਗਰ ਆ, ਉਹ ਸਮੁੱਚਾ ਇੱਥੇ ਸੜਕ ਤੇ ਬੈਠਾ। ਜਿੰਨਾ ਟਾਈਮ ਸਾਡੇ ਕਲਕੱਤੇ ਦੇ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ, ਓਨਾ ਟਾਈਮ ਅਸੀਂ ਸੜਕ ਤੇ ਇਸੇ ਤਰ੍ਹਾਂ ਹੀ ਜਾਮ ਰੱਖਾਂਗੇ।
ਧਾਲੀਵਾਲ ਸਾਹਿਬ, ਇੱਕ ਇਹਨਾਂ ਨੇ ਪਹਿਲਾਂ ਮੰਗ ਕੀਤੀ ਵੀ ਸਾਨੂੰ ਪ੍ਰੋਟੈਕਸ਼ਨ ਚਾਹੀਦੀ ਹੈ, ਵੀ ਸਾਨੂੰ ਜਾਨ ਨੂੰ ਖਤਰਾ ਹੈ, ਇਹ ਕਿੰਨੀ ਸੱਚਾਈ ਉਹ ਗੱਲ?
ਇਹ ਗੱਲ ਇਹ ਸੀ ਕਿ ਜੀ ਜਿਹੜਾ ਇਹ ਪੰਜਾਬ ਸਰਕਾਰ ਦੇ ਖਿਲਾਫ ਹਮੇਸ਼ਾ ਹੀ ਆਵਾਜ਼ ਚੱਕਦਾ ਸੀ, ਸਮੇਂ-ਸਮੇਂ ਤੇ ਲੰਮੇ ਸਮੇਂ ਤੋਂ ਪੰਜਾਬ ਸਰਕਾਰ ਦੇ ਖਿਲਾਫ ਸੰਘਰਸ਼ ਕਰ ਰਿਹਾ ਸੀ, ਆਵਾਜ਼ ਨੂੰ ਬੁਲੰਦ ਕਰ ਰਿਹਾ ਸੀ, ਜਿਸ ਕਰਕੇ ਇਹਨੂੰ ਖਤਰਾ ਸੀ ਤੇ ਪਰਚੇ ਵੀ ਕਾਫੀ ਜ਼ਿਆਦਾ ਸੀਗੇ। ਇਸ ਕਰਕੇ ਇਨਸਾਫ ਦੀ ਮੰਗ ਰੱਖਦਾ ਸੀ ਵੀ ਹਾਂ, ਮੈਨੂੰ ਮਤਲਬ ਕਿ ਮੇਰੇ ਪਰਿਵਾਰ ਨੂੰ ਖਤਰਾ ਹੈਗਾ।
ਬਿਲਕੁਲ।
ਅੱਛਾ, ਇਹ ਕਾਰਨ ਕੀ ਰਿਹਾ ਬਈ ਵੀ
ਤੇ ਅੱਜ
ਪਹਿਲਾਂ ਵੀ ਹਮਲਾ ਹੋਇਆ ਬਾਈ ਇਹ ਦੀਵਾਲੀ ਦਾ, ਪਹਿਲਾਂ ਵੀ ਸਾਡੇ ਘਰਾਂ ਕੋਲੇ ਹਮਲਾ ਹੋਇਆ।
ਕਾਹਤੋਂ ਕੀਤਾ ਗਿਆ ਜੀ? ਕੋਈ ਕਾਰਨਾਂ ਦਾ ਪਤਾ ਲੱਗ ਸਕਿਆ ਹੁਣ ਤਾਈਂ?
ਪਹਿਲਾਂ ਵੀ ਆ ਸਾਡੇ ਨਾਲ ਉਹਨਾਂ ਦਾ ਬਹੁਤ ਹੀ ਪਿਆਰਾ ਮਿੱਤਰ ਹੈ ਗੁਰਦੀਪ ਦਾਸ ਬਾਵਾ, ਇਹਨੇ ਦੱਸਿਆ ਕਿ ਉਹਦੇ ਦੀਵਾਲੀ ਵਾਲੇ ਦਿਨ ਵੀ ਉਹਦੇ ਮਤਲਬ ਕਿ ਵੀ ਜਿਹੜਾ ਸੀ ਉੱਤੇ ਹਮਲਾ ਹੋਇਆ ਸੀਗਾ, ਬੰਦੇ ਲੱਗੇ ਸੀ ਉਹਦੇ ਤੇ, ਇਹਨੇ ਦੱਸਿਆ ਦੀਪੇ ਨੇ।
ਅਸੀਂ ਇਕੱਠੇ ਹੀ ਹੁੰਦੇ ਸੀ ਬਾਈ ਸਾਰੇ ਮੁੰਡੇ ਯਾਰ। ਹਾਂ, ਉਹਦੇ ਵੀ ਬੰਦੇ ਲੱਗੇ ਆਏ ਤੇ। ਹਾਂ ਹਾਂ ਹਾਂ।
ਬਈ ਕਾਰਨਾਂ ਦਾ ਪਤਾ ਲੱਗਿਆ ਹੁਣ ਤਾਈਂ
ਕਾਰਨ ਬਾਈ ਕਾਰਨ ਦਾ ਹਜੇ ਕੁਛ ਨਹੀਂ ਪਤਾ ਲੱਗਿਆ।
ਨਹੀਂ, ਕਾਰਨਾਂ ਦਾ ਹਜੇ ਕੁਝ ਨਹੀਂ ਪਤਾ ਲੱਗਾ ਜੀ। ਉਹ ਬੈਠਾ ਨਾਰਮਲ ਗੱਲਾਂ ਕਰਦਾ ਸੀਗਾ ਜੀ, ਸੜਕ ਤੇ ਬੈਠਾ ਸੀਗਾ ਜਿੱਥੇ ਦੁਕਾਨ ਤੇ, ਪ੍ਰਾਪਰਟੀ ਡੀਲਰ ਦੀ ਦੁਕਾਨ ਤੇ ਜੀ।
ਬਸ ਕੱਲਾ ਬੈਠਾ ਸੀ ਬਾਈ ਇਹ ਸੜਕ ਤੇ ਆਪਣੇ ਇੱਥੇ ਆ ਦੁਕਾਨ ਤੇ।
ਕਿੰਨੇ ਕੁ ਬੰਦੇ ਆਏ ਸੀ ਬਾਈ?
ਹੈ
ਕਿੰਨੇ ਬੰਦੇ?
ਕਿੰਨੇ ਬੰਦੇ?
ਇਹ ਨਹੀਂ ਪਤਾ ਜੀ, ਇਹ ਮੁੰਡਾ ਆਪਣੇ ਪ੍ਰਾਪਰਟੀ ਡੀਲਰ ਨਿੰਮਾ, ਉਹਨੇ ਤਕਰੀਬਨ ਦੱਸਿਆ, ਕਹਿੰਦਾ ਇੱਕ ਹੀ ਮੁੰਡਾ ਸੀਗਾ, ਗੱਡੀ ਤੇ ਆਇਆ, ਉਹ ਫਾਇਰ ਮਾਰ ਕੇ ਉਹਦੇ ਤੁਰੰਤ ਭੱਜ ਗਿਆ ਜੀ।
ਐ ਨਹੀਂ ਪਤਾ, ਅਸੀਂ ਤਾਂ ਅਸੀਂ ਤਾਂ ਪਿੰਡੋਂ ਭੱਜੇ ਆ ਬਾਈ ਮਗਰੋਂ।
ਉਸ ਤੋਂ ਬਾਅਦ ਇਹ ਦੱਸਿਆ ਵੀ ਨਹਿਰ ਵਾਲੇ ਅੱਡੇ ਤੇ ਗੱਡੀ ਖੜਾ ਕੇ ਪਿੰਡ ਵਾਲਿਆਂ ਨੇ ਤੇ ਫਿਰ ਕਤਲ ਰੱਖਿਆ ਗਿਆ।
ਨਹੀਂ, ਉਹਦੇ ਬਾਰੇ ਸਾਨੂੰ ਕੋਈ ਪਤਾ ਨਹੀਂ। ਉਹ ਤੋਂ ਬਾਅਦ ਅਸੀਂ ਇੱਥੇ ਸਾਂਭ ਸੰਭਾਈ ਤੇ ਹੋ ਗਈ ਸਾਰੇ ਹੁਣ।
ਗੁਰਪ੍ਰੀਤ ਸਿੰਘ ਆ ਜੀ, ਬੀਕੇਯੂ ਉਗਰਾਹਾਂ ਇਕਾਈ ਪ੍ਰਧਾਨ ਆ ਜੀ Sehna ਤੋਂ।
ਗੁਰਪ੍ਰੀਤ ਸਿੰਘ। ਓਕੇ, ਅੱਜ ਤੁਹਾਡੇ ਇੱਥੇ ਇੱਕ ਬੱਸ ਸਟੈਂਡ ਦੇ ਉੱਤੇ ਕਤਲ ਹੋਇਆਗਾ ਸਾਬਕਾ ਸਰਪੰਚ ਦੇ ਬੇਟੇ ਸੁਖਬਿੰਦਰ ਸਿੰਘ ਕਲਕੱਤਾ ਦਾ, ਕੀ ਕਹਿਣਾ ਚਾਹੋਗੇ? ਕਿਉਂ ਹੋਇਆ, ਕੀ ਗੱਲ ਹੈ ਸਾਰੀ?
ਇਹ ਬਹੁਤ ਮਾੜੀ ਗੱਲ ਆ ਜੀ, ਬਹੁਤ ਮੰਦਭਾਗੀ ਖਬਰ ਆ ਜੀ, ਜੋ ਐ ਨੌਜਵਾਨ ਦੇ ਕਤਲ ਦਿਨੋਂ ਦਿਨ ਵੱਧ ਰਹੇ ਆ। ਸਿਆਸਤਾਂ ਪਤਾ ਨਹੀਂ ਸਰਕਾਰ ਕੀ ਕਰ ਰਹੀ, ਅੱਖਾਂ ਮੀਚੀ ਬੈਠੀ ਆ। ਨੌਜਵਾਨਾਂ ਦੇ ਜ਼ਿਆਦਾ ਤੌਰ ਤੇ ਕਤਲ ਹੁੰਦੇ ਆ। ਦੇਖੋ ਪਿੱਛੇ ਜੇ ਸਿੱਧੂ ਮੂਸੇ ਵਾਲਾ ਮਾਰਿਆ, ਉਦੋਂ ਉਹਨੂੰ ਨਹੀਂ ਕੋਈ ਉਹਨਾਂ ਦੇ ਪਰਿਵਾਰ ਨੂੰ ਇਨਸਾਫ ਮਿਲਿਆ। ਹੋਰ ਅਨੇਕਾਂ ਹੀ ਕਤਲ ਹੋਈ ਜਾਂਦੇ ਆਗੇ। ਅਸੀਂ ਕਹਿੰਦੇ ਆ ਵੀ ਸਰਕਾਰ ਨੂੰ ਹੱਥ ਬੰਨ੍ਹ ਕੇ ਸਾਡੀ ਬੇਨਤੀ ਆ ਵੀ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ।
ਚਾਹੇ ਬਾਕੀ ਸਾਡੇ ਪਿੰਡ ਦਾ, ਇਹ ਵੀ ਸਾਡੇ ਪਿੰਡ ਦਾ।
ਜਿਹਨੇ ਆਹ ਕਤਲ ਕੀਤਾਗਾ ਉਹਨੂੰ ਜਲਦ ਤੋਂ ਜਲਦ ਫੜਿਆ ਜਾਵੇ ਤੇ ਸਲਾਖਾਂ ਮਗਰ ਸਿੱਟਿਆ ਜਾਵੇ, ਤੁਰੰਤ ਉਹਦੇ ਤੇ ਕਾਰਵਾਈ ਕੀਤੀ ਜਾਵੇ ਜੀ।
ਕੁਝ ਕੁ ਪਹਿਲਾਂ ਬਾਈ ਅਹ, ਜਿਹੜੀ ਕਲਕੱਤਾ ਵੱਲੋਂ ਇੱਕ ਸਿਕਿਉਰਿਟੀ ਵੀ ਮੰਗੀ ਗਈ ਸੀ ਨਾ, ਕੀ ਕਾਰਨ ਕੀ ਸੀ ਰਿਹਾ?
ਉਦੋਂ ਵੀ ਉਹਨੂੰ ਸਿਕਿਉਰਿਟੀ ਦਿੱਤੀ ਨਹੀਂ ਜੀ। ਸਿਕਿਉਰਿਟੀ ਦੇਣ ਦਾ ਇਹਨਾਂ ਦਾ ਫਰਜ਼ ਬਣਦਾ ਸੀਗਾ ਜੀ ਸਰਕਾਰ ਦਾ, ਕਿਉਂਕਿ ਉਹਨੂੰ ਪਤਾ ਸੀਗਾ ਵੀ ਮੇਰੇ ਲਾਗ ਡਾਟ ਆ ਗਈ ਵੀ, ਕਿਉਂਕਿ ਪਿੰਡ ਦੇ ਵਿੱਚ ਸਰਪੰਚ ਰਹਿਣ ਦੇ ਨਾਂ ਤੇ ਮਾਤਾ ਜੀ ਉਹਨਾਂ ਦੇ ਸਰਪੰਚ ਸੀਗੇ। ਉਹ ਲਾਗ ਡਾਟ ਕਾਰਨ ਕਰਕੇ ਹੋਇਆ ਜੀ ਜੋ ਕੰਮ ਵੀ ਹੋਇਆ, ਪਰ ਸਿਕਿਉਰਿਟੀ ਵੀ ਦੇਣੀ ਚਾਹੀਦੀ ਸਰਕਾਰ ਨੂੰ। ਆਮ ਦਲ ਪਾਰਟੀ ਆ ਜਿਹੜੀ ਇਹ ਫੇਲ ਹੋ ਚੁੱਕੀ ਆ ਜੀ।
ਬਿਲਕੁਲ, ਬੱਸ ਸਟੈਂਡ ਦੇ ਉੱਪਰ ਇੱਕ ਕਤਲ ਹੋਇਆਗਾ ਸਾਬਕਾ ਸਰਪੰਚ ਦੇ ਬੇਟੇ ਦਾ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਜਦੋਂ ਦਾ ਇਹ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਸਾਡੇ ਵੱਡੇ ਵੱਡੇ ਜਿਹੜੇ ਪੰਜਾਬ ਦੇ ਵਿੱਚ ਜਿਹੜੇ ਪੰਜਾਬ ਦੀ ਆਵਾਜ਼ ਚੁੱਕਣ ਵਾਲੇ ਜਿਵੇਂ ਮੂਸੇਵਾਲਾ, ਦੀਪ ਸਿੱਧੂ, ਉਹਨਾਂ ਦਾ ਸਾਰਿਆਂ ਦਾ ਹੀ ਕਤਲ ਹੋਇਆ। ਸੋ ਸੰਦੀਪ ਨੰਗਲ ਅੰਬੀਆਂ, ਇਹੋ ਜਿਹੇ ਪੂਰੇ ਨੌਜਵਾਨ ਜਿਹੜੇ ਸੀਗੇ ਪੰਜਾਬ ਦੇ, ਉਹਨਾਂ ਦਾ ਕਤਲ ਹੋਇਆ। ਅੱਜ ਬੜੀ ਮੰਦਭਾਗੀ ਘਟਨਾ ਜਿਹੜੀ ਸਾਡੇ Sehna ਦੇ ਵਿੱਚ ਵਾਪਰੀ ਆ। ਸਰਦਾਰ ਸੁਖਬਿੰਦਰ ਸਿੰਘ ਕਲਕੱਤਾ, ਜਿਹੜੇ ਤੁਹਾਨੂੰ ਸਾਰੇ ਹੀ ਪੱਤਰਕਾਰ ਭਾਈਚਾਰੇ ਚੰਗੀ ਤਰ੍ਹਾਂ ਜਾਣਦੇ ਆ ਕਿ ਉਹ ਪੰਜਾਬ ਸਰਕਾਰ ਦੇ ਖਿਲਾਫ ਹਮੇਸ਼ਾ ਗਰੀਬਾਂ ਤੇ ਮਜ਼ਲੂਮਾਂ ਦੀ ਜਿਹੜੀ ਆਵਾਜ਼ ਆ ਉਹ ਚੱਕਦੇ ਸੀਗੇ ਤੇ ਹਰ ਇੱਕ ਗਰੀਬ ਮਜ਼ਲੂਮ ਦੇ ਹੱਕ ਦੇ ਵਿੱਚ ਖੜਦੇ ਸੀ। ਸੋ ਇਹਨਾਂ ਦੇ ਸਰਕਾਰਾਂ ਦੀਆਂ ਅੱਖਾਂ ਦੇ ਵਿੱਚ ਰੜਕਣ ਕਾਰਨ ਅੱਜ ਕਿਸੇ ਨਾ ਕਿਤੇ ਉਹਨਾਂ ਦਾ ਜਿਹੜਾ ਇਹ ਕਤਲ ਆ ਉਹ ਕਰਵਾਇਆ ਜਾ ਚੁੱਕਿਆ।
ਅੱਛਾ, ਜੇ ਜੇ ਇਨਸਾਫ ਨਾ ਮਿਲਿਆ ਤੁਹਾਨੂੰ ਤਾਂ ਤੁਸੀਂ ਕੀ ਕਰੋਗੇ?
ਜੇ ਇਨਸਾਫ ਮਿਲਿਆ, ਅਸੀਂ ਸਮੁੱਚਾ ਪਿੰਡ, ਭਾਵੇਂ ਸਾਡੇ ਉਹਦੇ ਨਾਲ ਕਿੰਨੇ ਵੱਡੇ ਮਤਭੇਦ ਸੀ, ਕਿਸੇ ਦੇ ਮਤਭੇਦ ਸੀ, ਅਸੀਂ ਇਕਜੁੱਟ ਹੋ ਕੇ ਸਾਰਾ ਪਿੰਡ ਹੈ ਉਹ ਅਸੀਂ ਸੰਘਰਸ਼ ਵਿੱਢਾਂਗੇ ਤੇ ਇਹ ਰੋਡ ਆ ਜਿਹੜਾ ਓਨਾ ਚਿਰ ਜਾਮ ਰੱਖਾਂਗੇ।
ਸੰਘਰਸ਼ ਵਿੱਚ